ਹੈਲੋ ਗਾਇਸ, ਸਤਿ ਸ੍ਰੀ ਅਕਾਲ ਜੀ। ਅੱਜ ਆਪਾਂ ਮੱਕੀ ਦੀ ਰੋਟੀ ਬਣਾਉਣ ਜਾ ਰਹੇ ਹਾਂ, ਪੁਦੀਨੇ ਵਾਲੀ, ਕਰੇ ਪੱਤੇ ਵਾਲੀ, ਮੇਥੀ ਵਾਲੀ, ਪਿਆਜ਼, ਫਿਰ ਇਹਦੇ ਵਿੱਚ ਹਰੀ ਮਿਰਚ ਪਾ ਕੇ ਤੇ ਵਧੀਆ। ਇੱਕ ਕਟੋਰੀ ਆਪਾਂ ਆਟਾ ਲੈ ਲਿਆ। ਇਹ ਮੇਥੀ ਆਪਾਂ ਧੋ ਕੇ ਵਿੱਚ ਹਰੀ ਮਿਰਚ ਪਾ ਲਈ, ਕਿਉਂਕਿ ਮੇਥੀ ਦੇ ਵਿੱਚ ਸੁਕਾਈ ਦੀ ਕਿਰਕ ਵਗੈਰਾ ਆ ਜਾਂਦੀ ਹੈ, ਇਸ ਕਰਕੇ ਇਹਨੂੰ ਧੋ ਕੇ ਛਲਨੀ 'ਚ ਪਾ ਲਿਆ। ਇਹ ਆਪਾਂ ਪਾ ਲਿਆ, ਠੀਕ ਹੈ। ਇਹ ਆਪਾਂ ਕਰਿਆ ਪੱਤਾ ਔਰ ਪੁਦੀਨਾ, ਇਹ ਵੀ ਬਰੀਕ ਬਰੀਕ ਕੱਟ ਲਿਆ ਹੈ ਤੇ ਬਣਾ ਲਿਆ, ਪਾ ਲਿਆ ਵਿੱਚ, ਤੇ ਪਿਆਜ਼ ਤੇ ਸਾਰਾ ਕੁਝ ਮਿਕਸ ਕਰਕੇ ਸਵਾਦ ਅਨੁਸਾਰ ਆਪਣਾ ਨਮਕ ਪਾਓ, ਗਰਮ ਮਸਾਲਾ ਪਾਓ, ਰੈੱਡ ਚਿੱਲੀ ਪਾਓ, ਕਸ਼ਮੀਰੀ ਮਿਰਚ ਪਾਓ, ਜੀਰਾ ਪਾਓ, ਸਾਰਾ ਕੁਝ ਕਰਕੇ ਫਿਰ ਇਹਦੇ ਵਿੱਚ ਪਾਣੀ ਪਾ ਕੇ ਇਹਨੂੰ ਆਪਾਂ।
ਹਾਂਜੀ, ਦੇਖੋ ਜੀ, ਹੁਣ ਆਪਾਂ ਪੇੜਾ ਇਸ ਤਰ੍ਹਾਂ ਲਿਫਾਫੇ ਉੱਪਰ ਰੱਖ ਲੈਣਾ। ਜਿਨ੍ਹਾਂ ਨੂੰ ਨਹੀਂ ਵੀ ਆਉਂਦੀ ਹੱਥ ਨਾਲ ਪਕਾਉਣੀ, ਉਹ ਇਸ ਤਰ੍ਹਾਂ ਲਿਫਾਫੇ ਦੇ ਉੱਪਰ ਪੇੜਾ ਰੱਖ ਕੇ ਇਸ ਤਰ੍ਹਾਂ ਇਸ ਤਰ੍ਹਾਂ ਰੋਟੀ ਬਣਾ ਸਕਦੇ ਆ। ਆਹ ਦੇਖੋ, ਇੱਦਾਂ ਆਪਾਂ ਰੋਟੀ ਮੱਕੀ ਦੀ, ਮੇਥੀ ਵਾਲੀ, ਜਿਹੜੀ ਮਰਜ਼ੀ ਇਸ ਤਰ੍ਹਾਂ ਬਣਾ ਸਕਦੇ ਆ। ਤੇ ਫਿਰ ਆਪਾਂ ਬਣਾ ਕੇ ਹੁਣੇ ਤੁਹਾਨੂੰ ਦਿਖਾਨੀ ਆ ਕਿਸ ਤਰ੍ਹਾਂ ਆਪਾਂ ਤਵੇ ਦੇ ਉੱਪਰ ਪਾ ਲੈਣੀ ਹੈ। ਇਸ ਤਰ੍ਹਾਂ ਥੱਪ ਲੈਣੀ ਹੈ ਰੋਟੀ, ਬੜੀ ਸੋਹਣੀ ਗੋਲ ਹੋ ਜਾਂਦੀ ਹੈ, ਅੱਛੀ ਬਣ ਜਾਂਦੀ। ਇਹ ਇਸ ਤਰ੍ਹਾਂ ਆਪਾਂ ਚੁੱਕਣੀ, ਇਸ ਤਰ੍ਹਾਂ ਪਲਟ ਲੈਣੀ, ਇਸ ਤਰ੍ਹਾਂ ਲਾਹ ਲੈਣੀ, ਇਸ ਤਰ੍ਹਾਂ ਪਾ ਲੈਣੀ, ਠੀਕ ਹੈ।
ਆ ਦੇਖੋ ਜੀ, ਸਾਡਾ ਫੁਲਕਾ ਤੇ ਦਹੀਂ ਬਣ ਕੇ ਤਿਆਰ ਹੋ ਗਿਆ ਜੇ। ਆਜੋ ਆਪਾਂ ਖਾਈਏ ਸਵਾਦਿਸ਼ਟ। ਆਜੋ ਜੀ।